ਸਰਕਾਰ ਨੂੰ ਭਰਮ ਹੈ ਇਸ ਗੱਲ ਦਾ, ਸੰਯੁਕਤ ਮੋਰਚੇ ਨੂੰ ਦਿੱਲੀ ਵਾਲੇ ਘੋਲ ਤੋਂ ਬਿਨਾਂ ਨਿਖੇੜਤਾ।
ਇਹ ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਇੱਕ ਛੋਟੀ ਜਿਹੀ ਕਾਲ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਸੰਯੁਕਤ ਮੋਰਚਾ ਜਿਹੜਾ ਹੈਗਾ ਉਹ ਪੱਬਾਂ ਭਾਰ ਹੈ।
ਛੋਟਾ ਦੁਕਾਨਦਾਰ, ਛੋਟਾ ਵਪਾਰੀ ਤੇ ਮਜ਼ਦੂਰ ਵਰਗ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਮੈਂ ਇੰਜੀਨੀਅਰ ਜਗਤਾਰ ਸਿੰਘ, ਵਧੀਕ ਨਿਗਰਾਨ ਇੰਜੀਨੀਅਰ ਕੋਟਕਪੂਰਾ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਆਪਣੀਆਂ ਮੰਗਾਂ ਨੂੰ ਲੈ ਕੇ ਪਾਵਰ ਹਾਊਸ ਦੇ ਵਿੱਚ ਧਰਨਾ ਲੱਗਿਆ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਨੇ। ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਔਰ ਪਾਵਰ ਹਾਊਸ ਦੇ ਜਿਹੜੇ ਮੁਲਾਜ਼ਮ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਬਾਈ ਜੀ, ਅੱਜ ਦੇ ਧਰਨੇ ਨੂੰ ਲੈ ਕੇ ਕੀ ਕਹੋਗੇ, ਕੀ ਮਸਲਾ ਅੱਜ ਦਾ ਜੀ?
ਵੇਖੋ ਜੀ, ਇੱਕ ਤਾਂ ਮੈਂ ਪਹਿਲਾਂ ਬੇਨਤੀ ਕਰਦਾ ਮੀਡੀਆ ਸਾਹਮਣੇ ਵੀ ਇੱਕ ਜਥੇਬੰਦੀ ਨੇ ਕੋਈ ਨਾਂ ਲੈਣਾ, ਮੈਂ ਫਲਾਨੀ ਬੈਂਕ ਅ, ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਕੋਈ। ਇਹ ਸੰਯੁਕਤ ਮੋਰਚਾ ਹੈ। ਸੰਯੁਕਤ ਮੋਰਚੇ ਵੱਲੋਂ ਜਿਹੜੀ ਇਹ ਕਾਲ ਹੈ ਜਿਹੜੀ, ਇਹ ਕੋਈ ਅੱਜ ਨਵਾਂ ਕੰਮ ਨਹੀਂਗਾ। ਜਦੋਂ ਦਿੱਲੀ ਅੰਦੋਲਨ ਚੱਲਿਆ ਸੀਗਾ, ਉਸ ਤੋਂ ਪਹਿਲਾਂ ਇੱਕ ਨਾ ਅਸੀਂ ਟਰੈਕਟਰ ਮਾਰਚ ਕੀਤਾ ਸੰਯੁਕਤ ਮੋਰਚੇ ਨੇ, ਬਹੁਤ ਵੱਡਾ ਕੋਟਕਪੂਰੇ ਦੇ ਵਿੱਚ ਇਕੱਠ ਹੋਇਆ ਦਾਣਾ ਮੰਡੀ 'ਚ। ਉਹ ਟਰੈਕਟਰ ਮਾਰਚ ਦਾ ਮਤਲਬ ਕੀ ਸੀ ਵੀ ਵੱਡਾ ਇਕੱਠ, ਵੱਡਾ ਅੰਦੋਲਨ ਅਸੀਂ ਦਿੱਲੀ 'ਚ ਕਰਾਂਗੇ ਜੇ ਸਾਡੇ ਕੋਲ ਤੁਸੀਂ ਮੰਗਾਂ ਨਹੀਂ ਮੰਨਦੇ। ਇਹ ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਇੱਕ ਛੋਟੀ ਜਿਹੀ ਕਾਲ ਹੈ, ਕੋਈ ਬਾਹਲੀ ਵੱਡੀ ਕਾਲ ਨਹੀਂ। ਗਿਣਵੇਂ ਬੰਦੇ ਲਾਏ ਸੀ ਜਥੇਬੰਦੀ ਨੂੰ, ਦਸ ਦਸ ਬਾਰਾਂ ਬਾਰਾਂ ਬੰਦੇ। ਇਹ ਸਾਡੀ ਕਾਲ ਵੀ ਅਗਰ ਤੁਸੀਂ ਇਹ ਕਾਨੂੰਨ ਵਾਪਸ ਨਹੀਂ ਲੈਂਦੇ, ਜਿਹੜੇ ਬਿੱਲ ਆ ਇਹ ਰੱਦ ਕਰੋ ਇਹਨੂੰ ਬਿਲਕੁਲ। ਜੇ ਤੁਸੀਂ ਨਹੀਂ ਰੱਦ ਕਰਦੇ ਤਾਂ ਸਾਡਾ ਸੰਯੁਕਤ ਮੋਰਚਾ, ਜੋ ਪੰਜਾਬ ਵਾਲੇ ਸਾਡੇ ਵੱਡੇ ਲੀਡਰ ਹੈ, ਵੱਡੇ ਤੌਰ ਤੇ ਜੋ ਵੀ ਫੈਸਲਾ ਲੈਣਗੇ, ਅਸੀਂ ਬਹੁਤ ਵੱਡਾ ਰੋਸ ਕਰਾਂਗੇ। ਜੋ ਵੀ ਸਾਨੂੰ ਤੋਂ ਕਾਲ ਆਊਗੀ, ਉਹ ਰੋਸ, ਉਹ- ਉਸ ਕਾਲ ਦੇ ਉੱਤੇ ਅਸੀਂ ਜਿੰਨੀਆਂ ਵੀ ਸਾਡਾ ਸੰਯੁਕਤ ਮੋਰਚਾ, ਅੱਜ ਨੌ ਦਸ ਜਥੇਬੰਦੀਆਂ ਹੈਗੀਆਂ ਇੱਥੇ, ਜਿਹਦੇ ਵਿੱਚ ਸਾਡੇ ਨਾਲ ਮੁਲਾਜ਼ਮ ਹੀ ਸ਼ਾਮਲ ਹੈ, ਕਿਉਂਕਿ ਜੇ ਇਹ ਬਿੱਲ ਪਾਸ ਹੋ ਗਿਆ, ਮੁਲਾਜ਼ਮਾਂ ਨੂੰ ਘਰੇ ਜਾਣਾ ਪੈਣਾ। ਜਿਨ੍ਹਾਂ ਦਾ ਰੋਜ਼ਗਾਰ ਆ, ਵਿਚਾਰੇ ਜਿਹੜੇ ਕੋਈ ਪੰਜ ਸੱਤ ਹਜ਼ਾਰ ਰੁਪਈਆ ਲੈਂਦੇ ਆ, ਉਹ ਵੀ ਘਰੇ ਜਾਣਗੇ ਤੇ ਜਿਹੜੀ ਦੁਕਾਨਦਾਰਾਂ ਤੇ ਸੱਟ ਪੈਣੀ ਤੇ ਜ਼ਿਮੀਂਦਾਰ ਤੇ ਸੱਟ ਪੈਣੀ। ਵੇਖੋ, ਜਿਹੜਾ ਆਪਣਾ ਏਰੀਆ ਫਰੀਦਕੋਟ ਏਰੀਆ, ਇੱਥੇ ਤਾਂ ਪੰਜ ਪਾਵਰ ਦੀਆਂ ਮੋਟਰਾਂ, ਹਾਰਸ ਪਾਵਰ ਪੰਜ ਤੇ ਤਿੰਨ ਹਾਰਸ ਪਾਵਰ ਦੀਆਂ। ਜਿਹੜਾ ਮੋਗਾ ਏਰੀਆ ਫਰੀਦਕੋਟ ਨੂੰ ਛੱਡ ਕੇ, ਮੁੱਕ ਮੁਕਤਸਰ ਵੀ ਆਪਣੇ 'ਚ ਆ ਜਾਂਦਾ, ਉਹਦਾ ਵੀਹ ਵੀਹ ਹਾਰਸ ਪਾਵਰ ਦੀਆਂ ਮੋਟਰਾਂ ਹੈ ਤੇ ਜਦੋਂ ਬਿੱਲ ਲੱਗ ਗਿਆ, ਭਰੇ ਨਹੀਂ ਜਾਣਾ ਲੋਕਾਂ ਤੋਂ, ਚੀਕ ਨਿਕਲ ਜੂਗੀ ਲੋਕਾਂ, ਜਾਂ ਤਾਂ ਕਨੈਕਸ਼ਨ ਕੱਟਣਗੇ ਜਾਂ ਫਿਰ ਉਹਨੂੰ ਜ਼ਮੀਨ ਵੇਚਣੀ ਪਊਗੀ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹ ਜਿਹੜਾ ਤੁਸੀਂ ਪਾਸ ਕਰ ਰਹੇ ਆ, ਇਹਨੂੰ ਵਾਪਸ ਲੈ ਲਓ, ਨਹੀਂ ਆਉਣ ਵਾਲੇ ਦਿਨਾਂ 'ਚ ਜੋ ਵੀ ਸਾਨੂੰ ਉੱਤੋਂ ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ, ਅਸੀਂ ਵੱਡਾ ਭਾਰੀ ਇਕੱਠ ਕਰਕੇ ਰੋਸ, ਹੋ ਸਕਦਾ ਸਾਨੂੰ ਜੇ ਦਿੱਲੀ ਜਾਣਾ ਪਿਆ, ਦਿੱਲੀ ਵਾਲਿਆਂ ਨੂੰ ਵੀ ਕੂਚ ਕਰਾਂਗੇ ਅਸੀਂ। ਇਸ ਕਰਕੇ ਹਾਂ।
ਪਾਵਰ ਹਾਊਸ ਦੇ ਮੁਲਾਜ਼ਮ ਤਾਂ ਲ- ਖੜੇ ਵੇਖੇ ਧਰਨੇ ਵਿੱਚ ਅੱਜ, ਕਿਵੇਂ ਸਮਝਦੇ ਹੋ ਸਾਰੀ ਸਮੱਸਿਆ ਨੂੰ ਜੀ?
ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ।
ਥੋੜਾ ਥੋੜਾ ਜਿਹਾ ਪਲੀਜ਼ ਆਪਦਾ ਰੈਫਰੈਂਸ ਦੇ ਦਿਓ ਥੋੜਾ ਜਿਹਾ ਆਪਣਾ।
ਮੈਂ ਇੰਜੀਨੀਅਰ ਜਗਤਾਰ ਸਿੰਘ, ਵਧੀਆ ਨਿਗਰਾਨ ਇੰਜੀਨੀਅਰ ਕੋਟਕਪੂਰਾ, ਜੋ ਕਿ ਇੰਜੀਨੀਅਰ ਐਸੋਸੀਏਸ਼ਨ ਦਾ ਸਟੇਟ ਦਾ ਨੁਮਾਇੰਦਾ ਹੈਗਾ। ਅੱਜ ਜੋ ਸਾਂਝੇ ਕਿਸਾਨ ਮੋਰਚੇ ਵੱਲੋਂ ਔਰ ਬਿਜਲੀ ਬੋਰਡ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਅੱਜ ਦਾ ਇਹ ਬਿਜਲੀ ਸੋਧ ਬਿੱਲ ਦੇ ਖਿਲਾਫ ਧਰਨਾ ਤਾਂ ਅਸੀਂ ਉਹਦੀ ਪੁਰਜੋਰ ਡਟ ਕੇ ਮ- ਹਮਾਇਤ ਕਰਦੇ ਹਾਂ ਤੇ ਨਾਲ ਮੈਂ ਉਮੀਦ ਕਰਦਾ ਜੇ ਇਸ ਤਰ੍ਹਾਂ ਹੀ ਏਕਾ ਸਾਡਾ ਸਾਰਿਆਂ ਨਾਲ ਬਰਕਰਾਰ ਰਿਹਾ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਪਿੱਛੇ ਬਹੁਤ ਵੱਡੇ ਪਬਲਿਕ ਸੈਕਟਰ ਅਦਾਰੇ ਘਰਾਣਿਆਂ ਨੂੰ ਵੇਚ ਦਿੱਤੇ ਆ, ਅੱਜ ਇਹ ਬਹੁਤ ਵੱਡਾ ਜਿਹੜਾ ਲੋਕ ਹਿੱਤ ਨਾਲ ਗ- ਜੁੜਿਆ ਹੋਇਆ ਪਬਲਿਕ ਸੈਕਟਰ ਦਾ ਅਦਾਰਾ ਹੈਗਾ, ਜੇਕਰ ਇਹ ਵੀ ਇਸ ਤਰ੍ਹਾਂ ਦ- ਵੇਚ ਦਿੱਤਾ ਗਿਆ ਤਾਂ ਮੈਨੂੰ ਲੱਗਦਾ ਵੀ ਰੁਜ਼ਗਾਰ ਦੇ ਸਰੋਤ ਸਦੀਵੀ ਖਤਮ ਹੋ ਜਾਣਗੇ। ਔਰ ਇਸ ਤਰ੍ਹਾਂ ਦੇ ਆਪਣੀ ਮੋਦੀ ਦੀਆਂ ਜਿਹੜੀਆਂ ਲੋਕ ਹਿੱਤ- ਅ, ਲੋਕ ਦੇ ਵਿਰੋਧੀ ਨੀਤੀਆਂ, ਅਸੀਂ ਉਹਨਾਂ ਨੂੰ ਡਟ ਕੇ ਵਿਰੋਧ ਕਰਦੇ ਹਾਂ। ਔਰ ਸਾਂਝੇ ਫੋਰਮ ਦੇ ਨਾਲ ਜੋ ਵੱਖ-ਵੱਖ ਪ੍ਰਾਂਤੀ ਜਥੇਬੰਦੀ ਨਾਲ ਅੱਜ ਅਸੀਂ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਵੀ ਸਾਨੂੰ ਅਸੀਂ ਉਹਨਾਂ ਨੂੰ ਪੁਰਜੋਰ ਹਮਾਇਤ ਕਰਦੇ ਹਾਂ।
ਬਿਲਕੁਲ। ਅ, ਕਿਵੇਂ ਦੇਖਦੇ ਹੋ ਜੱਸਾ ਜੀ, ਤੁਸੀਂ ਬਲਾਕ ਪ੍ਰਧਾਨ ਹੋ, ਸਮੱਸਿਆਵਾਂ ਇਹੋ ਜਿਹੀਆਂ ਤੁਸੀਂ ਸੁਲਝਾਉਂਦੇ ਵੀ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਖੁਦ ਵੱਡੇ ਅਫਸਰ ਵੀ ਤੁਹਾਡੇ ਨਾਲ ਖੜੇ ਪਾਵਰ ਹਾਊਸ ਦੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਗੱਲ ਆ ਜੀ। ਜੇਕਰ ਕਿਸਾਨ, ਮੁਲਾਜ਼ਮ, ਪਰ ਅਫਸੋਸ ਦੀ ਗੱਲ ਆ, ਛੋਟਾ ਦੁਕਾਨਦਾਰ, ਛੋਟਾ ਵਪਾਰੀ ਤੇ ਮਜ਼ਦੂਰ ਵਰਗ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਜਿਨ੍ਹਾਂ ਦੀ ਅੱਜ ਕਮੀ ਮਹਿਸੂਸ ਹੋਈ ਆ, ਕਿਉਂਕਿ ਕਿਸਾਨ ਜਥੇਬੰਦੀਆਂ ਤਾਂ ਹਮੇਸ਼ਾ ਹੀ ਜਾਂ ਮੁਲਾਜ਼ਮ, ਬਿਜਲੀ ਬੋਰਡ ਦੇ ਮੁਲਾਜ਼ਮ ਹਮੇਸ਼ਾ ਹੀ ਸੰਘਰਸ਼ ਦੇ ਰਾਹ 'ਤੇ ਰਹਿੰਦੇ ਆ। ਤੇ ਅੱਜ ਅਸੀਂ ਛੋਟਾ ਦੁਕਾਨਦਾਰ, ਮੁਲਾਜ਼ਮ ਤੇ ਜਾਂ ਮਜ਼ਦੂਰ ਜਥੇਬੰਦੀਆਂ ਨੂੰ ਵੀ ਸੱਦਾ ਦਿੰਦੇ ਆ, ਭਾਈ ਸੜਕਾਂ 'ਤੇ ਆਓ। ਜੇ ਆਹ ਬਿੱਲ ਲਾਗੂ ਹੋ ਗਏ, ਸਭ ਤੋਂ ਪਹਿਲਾਂ ਵੱਡੀ ਸੱਟ ਮਜ਼ਦੂਰ ਦੇ ਲੱਗਣੀ ਆ, ਕਿਉਂਕਿ ਮਹਿੰਗਾਈ ਦੇ ਜ਼ਮਾਨੇ ਵਿੱਚ ਵੀ ਬਿਜਲੀ ਅੱਜ ਜਿਹੜੀ ਮਾੜੀ ਮੋਟੀ ਉਹਨਾਂ ਨੂੰ ਸਬਸਿਡੀ ਮਿਲ ਰਹੀ ਆ, ਉਹਦਾ ਜਮਾਂ ਲੱਕ ਤੋੜ ਕੰਮ ਹੋ ਜਾਣਾ, ਬੱਤੀ ਬੰਦ ਹੋਣ ਵਾਲਾ ਕੰਮ ਆ, ਕਿਉਂਕਿ ਆਹ ਬਿੱਲ ਆ ਮਜ਼ਦੂਰ ਦੇ ਘਰ ਹਨੇਰੇ ਦਾ ਬਿੱਲ ਆ। ਤੇ ਮਜ਼ਦੂਰਾਂ ਨੂੰ ਅਸੀਂ ਬੇਨਤੀ ਕਰਾਂਗੇ, ਆਹ ਇਕੱਲੇ ਕਿਸਾਨ ਜਥੇਬੰਦੀਆਂ ਜਾਂ ਮੁਲਾਜ਼ਮ ਜਥੇਬੰਦੀਆਂ ਦਾ ਸੰਘਰਸ਼ ਨਹੀਂ ਗਾ, ਆਹ ਹਰੇਕ ਘਰ ਘਰ ਦੀ ਘਰ ਘਰ ਦੀ ਕਹਾਣੀ ਆ, ਹਰੇਕ ਦੇ ਘਰ ਦੀ ਬਿਜਲੀ ਗੁੱਲ ਹੋਣੀ ਆ, ਕਿਉਂਕਿ ਬਿਜਲੀ ਇੰਨੀ ਜ਼ਿਆਦਾ ਮਹਿੰਗੀ ਹੋ ਜਾਣੀ ਆ ਕਿ ਹਰੇਕ ਬੰਦੇ ਲਈ ਜਿਉਣਾ ਦੁੱਭਰ ਹੋ ਜਾਣਾ। ਤੇ ਇਸ ਲਈ ਹੁਣ ਸਮਾਂ ਸਮਾਂ ਲੰਘਾ ਕੇ ਰੋਣ ਦਾ ਕੋਈ ਫਾਇਦਾ ਨਹੀਂ ਗਾ। ਅੱਜ ਸੰਘਰਸ਼ ਦੇ ਰਾਹ ਆਵਾਂਗੇ ਤਾਂ ਬਿੱਲ ਵਾਪਸ ਕਰਾ ਦਾਂਗੇ, ਕਿਉਂਕਿ ਪਹਿਲਾਂ ਵੀ ਕਾਲੇ ਕਾਨੂੰਨ ਆਪਾਂ ਇਕਜੁੱਟ ਹੋ ਕੇ ਕਰਾਏ ਆ ਤੇ ਅੱਜ ਇਕਜੁੱਟ ਹੋਣ ਦੀ ਉਮੀਦ ਆ।
ਬਿਲਕੁਲ। ਤਾਂ ਸਾਡੇ ਨਾਲ ਨੰਗਲ ਸਾਹਿਬ ਵੀ ਜੁੜੇ ਆ। ਅ, ਨੰਗਲ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਸੰਘਰਸ਼ ਕਰਦੇ ਹੋ ਤੇ ਅੱਜ ਤੁਹਾਡਾ ਏਕਾ ਵੀ ਇੱਥੇ ਦਿਸਦਾ ਨਜ਼ਰ ਆ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਸਰਕਾਰ ਨੂੰ ਭਰਮ ਹੈ ਇਸ ਗੱਲ ਦਾ ਵੀ ਸੰਯੁਕਤ ਮੋਰਚੇ ਨੂੰ ਦਿੱਲੀ ਵਾਲੇ ਘੋਲ ਤੋਂ ਬਿਨਾਂ ਨਖੇੜਤਾ, ਪਰ ਇਹ ਆ ਜਿਹੜਾ ਅੱਜ ਵਾਲਾ ਤੇ ਜਿਹੜਾ ਪਹਿਲਾਂ ਚੱਲ ਹਟਿਆ, ਉਹਦੇ ਚੋਂ ਇਹ ਸਾਫ਼ ਆ ਵੀ ਸੰਯੁਕਤ ਮੋਰਚਾ ਕੱਲਾ ਨਹੀਂ, ਵੀ ਹੋਰ ਜਿੰਨੀਆਂ ਜਨਤਕ ਜਥੇਬੰਦੀਆਂ, ਉਹ ਆੜ੍ਹਤੀਆਂ ਦੀਆਂ ਹੋਣ, ਉਹ ਵਪਾਰੀਆਂ ਦੀਆਂ ਹੋਣ, ਉਹ ਮਜ਼ਦੂਰਾਂ ਦੀਆਂ ਹੋਣ, ਉਹ ਬਿਜਲੀ ਕਾਮਿਆਂ ਦੀਆਂ ਹੋਣ, ਉਹ ਪ੍ਰਾਈਵੇਟ ਜਿੰਨੇ ਅਦਾਰੇ ਆ ਉਹਨਾਂ ਦੀਆਂ ਹੋਣ, ਉਹ ਸਾਰੇ ਇਕੱਠੇ ਹੋਣ, ਕਿਉਂਕਿ ਇਸ ਗੱਲ ਦੀ ਲੋੜ ਆ ਵੀ ਇਹ ਜੇ ਬਿਜਲੀ ਬੋਰਡ ਨੂੰ ਬਚਾਉਣਾ, ਇਹ ਇਕੱਲੇ ਇੱਕ ਅੱਧੇ ਦਾ ਕੰਮ ਨਹੀਂ, ਕਿਉਂਕਿ ਅਸੀਂ ਦੋ ਹਜ਼ਾਰ ਨੌਂ ਦੇ ਵਿੱਚ ਵੇਖਿਆ ਜਦੋਂ ਅਕਾਲੀ ਭਾਜਪਾ ਸਰਕਾਰ ਨੇ ਟੀਕਾ ਲਾ ਕੇ ਇਸ ਵੱਡੇ ਅਦਾਰੇ ਨੂੰ, ਬਿਜਲੀ ਬੋਰਡ ਵਾਲੇ ਨੂੰ ਭੰਗ ਕਰਨ ਦਾ, ਉਹਨਾਂ ਨੇ ਨਿੱਜੀਕਰਨ ਕਰਨ ਦਾ, ਨਿਗਮੀਕਰਨ ਕਰਨ ਦਾ ਉਦਾਰੀਕਰਨ ਦੀਆਂ ਨੀਤੀਆਂ ਤਹਿਤ ਇਹ ਲੈ ਕੇ ਆਂਦਾ ਸੀਗਾ। ਤੇ ਉਦੋਂ ਗਏ ਆ ਵੱਡੀ ਪੱਧਰ ਤੇ ਚੰਡੀਗੜ੍ਹ ਦੇ ਵਿੱਚ, ਜਦੋਂ ਆਂਦੇ ਸੀ ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ ਚ ਆਮ ਪਬਲਿਕ ਨਹੀਂ ਜਾਣ ਦੇਣੀ, ਉਦੋਂ ਗਏ ਆ, ਤਿੰਨ ਜਾਨਾਂ ਦਿੱਤੀਆਂ ਇਹਨੂੰ ਬਚਾਉਣ ਦੇ ਲਈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹਨੂੰ ਨਿੱਜੀਕਰਨ ਨਹੀਂ ਅਸੀਂ ਹਜੇ ਤੱਕ ਕਰਨ ਦਿੱਤਾਗਾ, ਨਿਗਮੀਕਰਨ ਕਰਨ ਦੇ ਵਿੱਚ ਉਹਨਾਂ ਦਾ ਜਿਹੜਾ ਜ਼ੋਰ ਲੱਗ ਰਿਹਾ, ਜਿਹਦੇ 'ਚ ਉਹਨਾਂ ਨੇ ਛੋਟੀਆਂ ਮੋਟੀਆਂ ਉਸ ਤਰ੍ਹਾਂ ਦੀਆਂ ਕੰਪਨੀਆਂ ਲਿਆ ਕੇ ਆਪਦਾ ਠੇਕਾ, ਜਿਹਨੂੰ ਕਹਿ ਦਿੰਦੇ ਆ ਠੇਕਾ ਕਾਮੇ ਭਰਤੀ ਕਰਨ ਤੇ ਜ਼ੋਰ ਲੱਗਾ ਪਿਆ। ਇਸ ਕਰਕੇ ਦਿੱਲੀ ਵਾਲੇ ਘੋਲ ਦੇ ਦੌਰਾਨ ਹੀ ਜਿਹੜਾ ਵੀਹ ਸੌ ਵੀਹ ਐਕਟ ਲੈ ਕੇ ਆਏ, ਉਹਦੇ ਵਿੱਚੋਂ ਉਹਨਾਂ ਨੂੰ ਇਉਂ ਲੱਗਦਾ ਸੀ ਵੀ ਹੁਣ ਇਹ ਤਾਂ ਰੋਕ ਲਿਆ ਇੱਕ ਵਾਰੀ, ਉਦੋਂ ਗਾ ਨਵਾਂ ਐਕਟ ਲਿਆਵਾਂਗੇ ਜਿਹੜਾ ਭਲਾਵੇਂ ਅੱਖਰ ਵਾਂਗੂ ਲੋਕਾਂ ਨੂੰ ਸਮਝ ਨਾ ਆਊਗੀ। ਜਿਹੜਾ ਹੁਣ ਦੋ ਹਜ਼ਾਰ ਪੱਚੀ ਐਕਟ ਲੈ ਕੇ ਆਏ ਆ, ਇਸ ਗੱਲ ਦੀ ਸਾਨੂੰ ਸਾਰਿਆਂ ਨੂੰ ਸਮਝ ਆ ਵੀ ਜੇ ਦੋ ਹਜ਼ਾਰ ਪੱਚੀ ਐਕਟ ਇਹ ਬਣਾ ਕੇ, ਕਿਉਂਕਿ ਕੇਂਦਰ ਦੇ ਦਬਾਅ ਥੱਲੇ, ਅਸਲ 'ਚ ਵਿਸ਼ਵ ਵਪਾਰ ਸੰਸਥਾ ਜਿਹੜੀ ਉਹਦੇ ਦਬਾਅ ਦੇ ਥੱਲੇ ਇਹਨੂੰ ਲਾਗੂ ਕਰਨਾ ਚਾਹੁੰਦੇ ਆ, ਜਿਹਦੇ ਕਰਕੇ ਸਟੇਟ ਸਰਕਾਰਾਂ ਨੂੰ ਅਧਿਕਾਰ ਆ ਵੀ ਇਹਨੂੰ ਬਣਾਉਣਾ ਹੈ ਕਿ ਨਹੀਂ, ਇਹ ਲੋਕਾਂ ਦੇ ਪੱਖ 'ਚ ਆ ਕਿ ਨਹੀਂ। ਇਸ ਕਰਕੇ ਸਾਡੀ ਜਿਹੜੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਨਿਕੰਮਾ ਮੁੱਖ ਮੰਤਰੀ ਆ, ਜਿਹਦੇ ਕਰਕੇ ਉਹਨੂੰ ਇਹ ਲੱਗਦਾ ਵੀ ਇਹ ਪੋਲੇ ਪੈਰੀ ਲਾਗੂ ਕਰ ਦੂੰਗਾ, ਕਿਸੇ ਹਾਲਤ ਵੀ ਇਹਨੂੰ ਲਾਗੂ ਨਹੀਂ ਕਰਨ ਦੇਣਗੇ ਇੱਥੋਂ ਦੇ ਜਿਹੜੇ ਲੋਕ ਆ, ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਹੈ ਵੀ ਜੇ ਬਿਜਲੀ ਬੋਰਡ ਸਾਡਾ ਭੰਗ ਹੁੰਦਾ ਹੈ, ਬਿਜਲੀ ਬੋਰਡ ਇੱਕ ਲੱਖ ਪੈਂਹਠ ਹਜ਼ਾਰ ਕਾਮੇ ਵਾਲਾ ਬਿਜਲੀ ਬੋਰਡ ਸੀ, ਜਿਹਦੇ ਵਿੱਚੋਂ ਅੱਜ ਤੀਹ ਹਜ਼ਾਰ ਤੋਂ ਘੱਟ ਨਫਰੀ ਰਹਿ ਗਈ ਆ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਸ ਤਰ੍ਹਾਂ ਉਹਨਾਂ ਨੂੰ ਇਹ ਲੱਗਦਾ ਸੀ ਵੀ ਐਂ ਕਰਕੇ ਵੀ ਯਾਰ ਬਿਜਲੀ ਨੂੰ ਬਦਨਾਮ ਕਰਕੇ ਵੀ ਇਹਦਾ ਚੋਰੀਆਂ ਰੋਕਣੀਆਂ, ਚੋਰੀਆਂ ਰੋਕਣ ਦੀ ਖਾਤਰ ਲੋਕਾਂ ਦੇ ਘਰਾਂ ਦੇ ਅੰਦਰੋਂ ਮੀਟਰ ਬਾਹਰ ਕੱਢ ਦਿਆਂਗੇ ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਕਾਰਪੋਰੇਟਾਂ ਦੇ ਹਵਾਲੇ ਕਰ ਦਿਆਂਗੇ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਬਿਜਲੀ ਦੀ ਚੋਰੀ ਵਾਲਾ ਕੋਈ ਮਾਮਲਾ ਨਹੀਂ, ਅਸਲ 'ਚ ਸਾਰੇ ਦੇ ਸਾਰੇ ਅਦਾਰੇ ਆ ਜਿਹੜੇ ਉਹ ਉਧਰ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਪਹਿਲਾਂ ਸਕੂਲਾਂ ਦਾ ਹਾਲ ਵੇਖ ਲਿਆ ਆਪਾਂ, ਬਿਜਲੀ ਬੋਰਡ ਦਾ ਹਾਲ ਦੇਖ ਲਿਆ, ਉਦੋਂ ਬਾਅਦ ਜੇ ਐਡੇ ਵੱਡੇ ਅਦਾਰੇ ਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹਾਥੀ ਦੀ ਪੈੜ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ, ਹਰੇਕ ਪੈੜ ਉਹਦੇ ਅੰਦਰ ਆ, ਤੇ ਫਿਰ ਦੂਜੇ ਅਦਾਰਿਆਂ ਦਾ ਤੁਸੀਂ ਵੇਖੀ ਜਾਂਦੇ ਆ, ਇੱਥੋਂ ਦੀਆਂ ਸਿਹਤ ਸਹੂਲਤਾਂ ਦਾ ਹਾਲ ਦੇਖ ਲਿਆ, ਅਤੇ ਇਸੇ ਤਰ੍ਹਾਂ ਹੀ ਹੋਰ ਸਾਡੀਆਂ ਟਰਾਂਸਪੋਰਟਾਂ ਜਿਨ੍ਹਾਂ ਨੂੰ ਉਹ ਪੰਜਾਬ ਰੋਡਵੇਜ ਕਹਿੰਦੇ ਆ, ਪੈਪਸੂ ਰੋਡਵੇਜ ਕਹਿੰਦੇ ਆ, ਵੀ ਸਾਰੀਆਂ ਦੀਆਂ ਸਾਰੀਆਂ ਦਾ ਭੋਗ ਪਾਉਣਾ ਚਾਹੁੰਦੇ ਆ। ਇਸ ਕਰਕੇ ਜਦੋਂ ਸਮਝ ਆ ਜੇ ਉਦੋਂ ਲੋਕ ਲੜਨ ਤੋਂ ਨਹੀਂ ਹਰਦੇ ਹੁੰਦੇ, ਤੇ ਲੋਕ ਵੱਡੇ ਹੁੰਦੇ ਆ, ਸਰਕਾਰਾਂ ਕਦੇ ਵੱਡੀਆਂ ਨਹੀਂ ਹੋਈਆਂ। ਉਹਨਾਂ ਨੂੰ ਇਹ ਲੱਗਦਾ ਵੀ ਪੰਜ ਸਾਲ ਜਿਹੜਾ ਇਉਂ ਲੱਗਦਾ ਵੀ ਹੁਣ ਇਹਨੂੰ ਬਦਲ ਦਈਏ, ਲੋਕਾਂ 'ਚ ਭੁਲੇਖਾ ਦਿੰਦੇ ਆ ਵੀ ਖਣੀ ਅਗਲੀ ਸਰਕਾਰ ਨਵੀਂ ਆ ਜਾਊਗੀ। ਇਸ ਕਰਕੇ ਭਰਾਵੋ ਇਹ ਅੱਜ ਵਾਲਾ ਜਿਹੜਾ ਇਕੱਠ ਆ ਇਹ ਦੱਸ ਰਿਹਾ ਵੀ ਇਹ ਵੋਟਾਂ ਵਾਲਿਆਂ ਨੇ ਪਾਰ ਨਹੀਂ ਲਾਉਣਾ, ਕਿਉਂਕਿ ਵੇਖਿਆ ਆਪਾਂ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਜਦੋਂ ਆਂਦੇ ਆ ਕੁਦਰਤੀ ਕਰੋਪੀ ਆ, ਉਹਨੂੰ ਵੀ ਕੁਦਰਤੀ ਕਰੋਪੀ ਨਹੀਂ, ਉਹਦੇ 'ਚ ਨਾਟ ਜਾਨਾਂ ਗਈਆਂ। ਇਹਨਾਂ ਦੀ ਮਾੜੀ ਮਸ਼ੀਨਰੀ ਆ ਜਿਹੜੀ, ਜਿਹਨੂੰ ਇਹ ਪ੍ਰਬੰਧ ਬਦਲਣ ਦੀ ਲੋੜ ਸੀ, ਜਿਹੜੀ ਮਸ਼ੀਨਰੀ ਨੂੰ ਬਦਲਣ ਦੀ ਲੋੜ ਸੀ, ਇਹਨਾਂ ਨੇ ਉਹ ਨਹੀਂ ਬਦਲੀ। ਇਹਦੇ ਕਰਕੇ ਇਸ ਤਰ੍ਹਾਂ ਬਦਨਾਮ ਕਰਕੇ ਸਿਸਟਮ ਨੂੰ ਉਹ ਇਹ ਚਾਹੁੰਦੇ ਆ ਵੀ ਇਹ ਘਾਟੇ ਦੇ ਵਿੱਚ ਆ, ਪਰ ਘਾਟੇ ਦੇ ਵਿੱਚ ਕੁਛ ਨਹੀਂ। ਇਸੇ ਤਰ੍ਹਾਂ ਇਹਨਾਂ ਨੇ ਸ਼ੂਗਰ ਮਿੱਲਾਂ ਫੇਲ ਕਰੀਆਂ, ਫਰੀਦਕੋਟ ਵਾਲੀ ਸ਼ੂਗਰ ਮਿਲ ਦੀ ਚੰਗੀ ਭਲੀ ਮਸ਼ੀਨਰੀ ਇਹਨਾਂ ਨੇ ਪਾਸੇ ਪ੍ਰੋਵਾਈਡ ਕਰੀ ਇੱਥੋਂ ਪੱਟ ਕੇ।
ਇਸ ਕਰਕੇ ਇਸੇ ਤਰ੍ਹਾਂ ਜੇ ਲੋਕ ਲੜਦੇ ਰਹੇ, ਅਸੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਾਂਗੇ, ਜੇ ਦਿੱਲੀ ਵਾਲਾ ਘੋਲ ਅਸੀਂ ਜਿੱਤੇ ਆ, ਇਹ ਸਾਡੇ 'ਚ ਕਮੀਆਂ ਹੋ ਸਕਦੀਆਂ, ਲੋਕਾਂ 'ਚ ਕਦੇ ਕਮੀਆਂ ਨਹੀਂ। ਅਸੀਂ ਲੋਕਾਂ ਦੇ ਵਿੱਚ ਨਹੀਂ ਜਾ ਕੇ ਪਹੁੰਚ ਕਰ ਸਕਦੇ, ਅਸੀਂ ਆਪਦੇ ਕੰਮ ਨਹੀਂ ਛੱਡਦੇਗੇ। ਜਦੋਂ ਅਸੀਂ ਕੰਮ ਛੱਡ ਕੇ ਲੋਕਾਂ ਦੇ ਅੰਦਰ ਜਾਵਾਂਗੇ ਤੇ ਲੋਕ ਇਨਕਲਾਬ ਲਿਆਉਂਦੇ ਆ, ਜਿਵੇਂ ਹੜ੍ਹ ਪੀੜਤਾਂ ਦੀ ਮਦਦ ਲਈ ਲੋਕਾਂ ਨੇ ਲਿਆਂਦਾ।
ਪਹਿਲਾਂ ਵੀ ਬਹੁਤ ਵੱਡੇ ਸੰਘਰਸ਼ ਤੁਸੀਂ ਲੜੇ ਹੈ, ਇਹ ਸੰਘਰਸ਼ ਵੀ ਕਾਫੀ ਵੱਡਾ ਹੈ। ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਅਗਲਾ ਸੰਘਰਸ਼ ਆ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਜੋ ਹੋਊਗੀ, ਉਹਨੂੰ ਅਸੀਂ ਲਾਗੂ ਕਰਾਂਗੇ। ਇਨਮੈਨ ਤੇ ਵੱਡਾ ਜ਼ੋਰ ਲਾ ਕੇ ਸਾਰੇ ਪਿੰਡਾਂ ਦੇ ਵਿੱਚ ਇਹਦੀ ਲੋਕਾਂ ਤੱਕ ਪਹੁੰਚ ਬਣਾ ਕੇ ਵੱਡੇ ਇਕੱਠ ਕਰਕੇ ਇਸ ਮਸਲੇ ਨੂੰ ਵੀ ਜਿੱਤਾਂਗੇ, ਸਰਕਾਰ ਨੂੰ ਪਿਛਲ ਖੋੜੀ ਮੋੜਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪਾਵਰ ਹਾਊਸ ਦੇ ਵਿੱਚ ਜਿਹੜਾ ਇਕੱਠ ਹੋਇਆ, ਤਾਂ ਸਾਡੇ ਨਾਲ ਪੰਜਾਬ ਪ੍ਰਧਾਨ ਜੁੜੇ ਆ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ ਲੈ ਕੇ?
ਦੇਖੋ, ਨੀਤ ਪਹਿਲਾਂ ਤੋਂ ਹੀ ਮਾੜੀ ਹੈ ਸਰਕਾਰ ਦੀ। ਦੋ ਹਜ਼ਾਰ ਵੀਹ ਇੱਕੀ ਦਾ ਸੰਘਰਸ਼ ਵੀ ਉਦੋਂ ਚੱਲਿਆ ਸੀ, ਉਦੋਂ ਸਰਕਾਰ ਤੇ ਜਿਹੜਾ ਲੋਕ ਬਣ ਗਿਆ ਸੀਗਾ, ਵੱਡਾ ਸੰਘਰਸ਼ ਤਾਂ ਹੋ ਗਿਆ ਸੀ ਤਾਂ, ਪਰ ਮੈਂ ਕਹੂੰ ਜਿਹੜਾ ਆਹ ਸੰਘਰਸ਼ ਹੈ ਇਹ ਉਸ ਤੋਂ ਵੀ ਵੱਡਾ ਬਣ ਜਾਣਾ ਹੈ, ਕਿਉਂਕਿ ਉਹ ਵੀ ਅਸੀਂ ਪੰਜਾਬ ਤੋਂ ਸ਼ੁਰੂ ਕਰਕੇ ਦੋ ਤਿੰਨ ਮਹੀਨੇ ਪੰਜਾਬ ਦੇ ਵਿੱਚ ਰਹਿ ਕੇ ਬੜਾ ਵੱਡਾ ਸੰਘਰਸ਼ ਨੂੰ ਬਣਾਇਆ ਸੀਗਾ। ਪਰ ਉਹ ਉਦੋਂ ਲੱਗਦਾ ਸੀ ਵੀ ਇਕੱਲੀ ਕਿਸਾਨੀ ਦਾ ਸੰਘਰਸ਼ ਆ, ਹਾਲਾਂਕਿ ਕਿਸਾਨੀ ਦੇ ਨਾਲ ਹੀ ਪੰਜਾਬ ਦੇ ਵਿੱਚ ਸਾਰਾ ਕੁਝ ਮਰ ਜਾਂਦਾ, ਕਿਸਾਨੀ ਮਰਦੀ ਆ ਤਾਂ। ਪਰ ਇਹਦਾ ਸੰਘਰਸ਼ ਹਰ ਘਰ ਦਾ ਸੰਘਰਸ਼ ਹੈ। ਬਿਜਲੀ ਦਾ ਲੋੜ ਹਰ ਇੱਕ ਨੂੰ ਹੈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਦੁਕਾਨਦਾਰ ਹੈ, ਮੁਲਾਜ਼ਮ ਹੈ, ਦੂਜਾ ਹੈ, ਹਰ ਘਰ ਦਾ ਸੰਘਰਸ਼ ਹੈ। ਸੋ ਅਸੀਂ ਸੰਯੁਕਤ ਮੋਰਚਾ ਲੱਗ ਪਏ ਇਸ ਗੱਲ ਤੇ, ਅਸੀਂ ਸ਼ੁਰੂ ਕਰ ਲਿਆ। ਹੌਲੀ ਹੌਲੀ ਅਸੀਂ ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾ ਕੇ ਇਹਦਾ ਵੱਡਾ ਸੰਘਰਸ਼ ਬਣਾਉਣ ਦੀ, ਕਿਉਂਕਿ ਸਰਕਾਰਾਂ ਜਲਦੀ ਨਹੀਂ ਮੰਨਦੀਆਂ।
ਜੀ, ਤੁਹਾਨੂੰ ਮੈਂ ਗੱਲ ਰੋਕ ਰਿਹਾ, ਕੁਝ ਦਰਸ਼ਕ ਹੈਗੇ ਜਿਹੜੇ ਉਹ ਤੁਹਾਨੂੰ ਦੇਖ ਰਹੇ ਆ, ਐਕਚੁਅਲ ਮਸਲਾ ਕੀ ਹੈ ਸ਼ਾਰਟ ਦੇ ਵਿੱਚ ਉਹ ਦੱਸੋ ਵੀ ਉਹ ਸਮਝ ਸਕਣ ਵੀ ਕੀ ਮਸਲਾ ਕੀ ਹੈ।
ਮਸਲਾ ਸਿਰਫ ਕਾਰਪੋਰੇਟਾਂ ਨੂੰ ਦੇਣ ਦਾ ਸਾਫ਼ ਮਸਲਾ ਹੈ ਵੀ ਉਹਨਾਂ ਨੂੰ, ਅੰਬਾਨੀਆਂ ਅਡਾਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਸਾਨੂੰ ਸਾਰਾ ਦੇਸ਼ ਵੇਚਣ ਦਾ ਮਸਲਾ, ਹੋਰ ਕੋਈ ਮਸਲਾ ਨਹੀਂ। ਉਹਨਾਂ ਦੇ ਆਸਰੇ ਸਰਕਾਰ ਚੱਲਦੀ, ਉਹਨਾਂ ਨੇ ਸਰਕਾਰ ਬਣਾਈ ਹੋਈ ਹੈ। ਅਸੀਂ ਕਾਰਪੋਰੇਟਾਂ ਨੂੰ ਦੇਣ ਨਹੀਂ ਦੇਣਾ। ਸੰਯੁਕਤ ਮੋਰਚੇ ਦਾ ਇੱਕ ਤਹੱਈਆ ਕਿ ਅਸੀਂ ਉਹਨਾਂ ਨੂੰ ਮਾਤ ਪਾਉਣੀ ਜਿਸ ਤਰ੍ਹਾਂ ਪਹਿਲਾਂ ਪਾਈ ਹੈ। ਮੇਨ ਗੱਲ ਇਹੀ ਹੈ ਵੀ ਸਾਰਾ ਕੁਝ ਉਹਨਾਂ ਨੂੰ ਦੇ ਕੇ ਦੇਸ਼ ਨੂੰ ਵੇਚਣਾ ਹੈ ਔਰ ਦੇਸ਼ ਨੂੰ ਬਰਬਾਦ ਕਰਨਾ ਹੈ, ਮੇਨ ਮਸਲਾ ਇਹੀ ਹੈ।
ਤੁਸੀਂ ਪੰਜਾਬ ਪ੍ਰਧਾਨ, ਫਿਰ ਅਗਲਾ ਸੰਘਰਸ਼ ਕੀ ਹੈ?
ਅਗਲਾ ਸੰਘਰਸ਼ ਸੰਯੁਕਤ ਮੋਰਚੇ ਦੀ ਮੀਟਿੰਗ ਕੱਲ੍ਹ ਨੂੰ ਹੋ ਰਹੀ ਹੈ, ਉੱਥੇ ਅੱਜ ਅਗਲਾ ਜਿਹੜਾ ਰਣਨੀਤੀ ਹੈ ਅਗਲੀ ਬਣਾ ਕੇ ਉਸ ਤੋਂ ਤੁਹਾਨੂੰ ਕਾਲ ਦੇਵਾਂਗੇ, ਸਾਰੇ ਭਰਾਵਾਂ ਨੂੰ ਕਾਲ ਦੇਵਾਂਗੇ। ਕੱਲ੍ਹ ਨੂੰ ਜਾ ਰਹੇ ਚੰਡੀਗੜ੍ਹ, ਕੱਲ੍ਹ ਨੂੰ ਮੀਟਿੰਗ ਹੋ ਰਹੀ ਸਾਡੀ ਚੰਡੀਗੜ੍ਹ, ਉੱਥੇ ਜਾ ਕੇ ਨਵਾਂ ਪ੍ਰੋਗਰਾਮ ਦੇਵਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਸੰਯੁਕਤ ਮੋਰਚਾ ਜਿਹੜਾ ਹੈਗਾ ਉਹ ਪੱਬਾਂ ਭਾਰ ਹੈ। ਤਾਂ ਇਸ ਜਿਹੜੇ ਰਵੱਈਏ ਨੂੰ ਲੈ ਕੇ ਤਾਂ ਜਿੱਥੇ ਪਾਵਰ ਹਾਊਸ ਵਾਲੇ ਜਿਹੜੇ ਹੈਗੇ ਆ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੇ ਸੰਘਰਸ਼ ਕਰਦੇ ਸੀ, ਤਾਂ ਅੱਜ ਸੰਯੁਕਤ ਮੋਰਚਾ ਵੀ ਇਹਨਾਂ ਦੇ ਨਾਲ ਖੜਾ ਹੈ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਆਉਣ ਵਾਲਾ ਜਿਹੜਾ ਸਮੇਂ ਦੇ ਵਿੱਚ ਇਹਨਾਂ ਦਾ ਸੰਘਰਸ਼ ਕਿਸ ਤਰ੍ਹਾਂ ਦਾ ਰਹੇਗਾ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਕੋਟਕਪੂਰਾ।